ਸત્રી ਤੇ ਬਾਲ ਵਿਕਾਸ ਵਿਭਾਗ ਵੱਲੋਂ ਕੁਝ ਦਿਨ ਪਹਿਲਾਂ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ ਉਸ ਦੇ ਲਈ ਮੇਰੇ ਕੋਲ ਜੋ ਜਾਣਕਾਰੀ ਹੈ ਉਹ ਸਾਂਝੀ ਕਰਨ ਲਈ ਤੁਸੀਂ ਮੇਰਾ ਸਹਿਯੋਗ ਦੇ ਰਹੇ ਹੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਕਿਉਂਕਿ ਇਹ ਪ੍ਰੋਜੈਕਟ ਜੀਵਨ ਜੋਤ ਭਾਵੇਂ ਅਸੀਂ 9 ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀ ਪਰ ਇੱਕ ਹਫ਼ਤਾ ਪਹਿਲਾਂ ਅਸੀਂ ਇਸ ਨੂੰ ਇੱਕ ਨਵਾਂ ਮਾਡਲ ਦੇ ਦਿੱਤਾ ਸੀ ਨਵਾਂ ਰੰਗ ਦੇ ਦਿੱਤਾ ਸੀ ਜਿਸ ਨੂੰ ਅਸੀਂ ਪ੍ਰੋਜੈਕਟ ਜੀਵਨ ਜੋਤ 2 ਦਾ ਨਾਮ ਦੇ ਕੇ ਔਰ ਪੰਜਾਬ ਦੇ ਵਿੱਚ ਭੀਖ ਮੰਗਦੇ ਬੱਚਿਆਂ ਨੂੰ ਭੀਖ ਮੰਗਣ ਤੋਂ ਛਡਾ ਕੇ ਉਹਨਾਂ ਨੂੰ ਵਾਪਸ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਰਤਾ ਕੇ ਲੈ ਕੇ ਆਉਣਾ ਇਹ ਦਾ ਮੁੱਖ ਮੰਤਵ ਸੀ ਔਰ ਇੱਕ ਹਫ਼ਤੇ ਦੇ ਵਿੱਚ ਜੋ ਸਾਡੀ ਟੀਮ ਦੀ ਕਾਰਗੁਜ਼ਾਰੀ ਰਹੀ ਮੈਂ ਉਹ ਵੀ ਸ਼ੇਅਰ ਕਰਨਾ ਚਾਹਾਂਗੀ ਕਿਉਂਕਿ ਬਹੁਤ ਸਾਰੇ ਲੋਕਾਂ ਨੇ ਇਸ ਤੇ ਉੱਪਰ ਸ਼ੁਕਰੀਆ ਵੀ ਅਰਦਾ ਕੀਤਾ ਇਸ ਤੇ ਉੱਪਰ ਕੁਝ ਸਵਾਲ ਵੀ ਕੀਤੇ ਵੀ ਇਹਨੂੰ ਕਿਵੇਂ ਆਪਾਂ ਨੇਪਰੇ ਚਾੜਾਂਗੇ ਸੋ ਪਹਿਲਾਂ ਤਾਂ ਮੈਂ ਇੱਕ ਕਿਉਂਕਿ ਇਸ ਤੋਂ ਪਹਿਲਾਂ ਜਦੋਂ ਮੈਂ ਪਿਛਲੀ ਪੀਸੀ ਦੇ ਵਿੱਚ ਦੱਸਿਆ ਸੀ ਕਿ ਅਸੀਂ 9 ਮਹੀਨੇ ਦੇ ਵਿੱਚ 367 ਬੱਚੇ ਰੈਸਕਿਊ ਕੀਤੇ ਸੀ ਔਰ ਹੁਣ ਜੋ ਪ੍ਰੋਜੈਕਟ ਜੀਵਨ ਜੋਤ 2 ਹੈ ਜਿਹਦੇ ਵਿੱਚ ਅਸੀਂ ਡੀਐਨਏ ਟੈਸਟ ਇਨਕਲੂਡ ਕੀਤਾ ਇਹਦੇ ਵਿੱਚ ਅਸੀਂ ਇੱਕ ਹਫ਼ਤੇ ਦੇ ਵਿੱਚ 168 ਬੱਚਾ ਰੈਸਕਿਊ ਕੀਤਾ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਔਰ ਰੋਜ਼ਾਨਾ ਰੇਡਸ ਕੀਤੀਆਂ ਸਾਡੀ ਟੀਮ ਨੇ ਉਸ ਟੀਮ ਦੇ ਵਿੱਚ ਕੌਣ-ਕੌਣ ਰਹੇ ਮੈਂ ਉਹ ਵੀ ਦੱਸਾਂਗੀ ਔਰ ਇਹਦੇ ਵਿੱਚ ਰੇਡਸ ਜਿਹੜੀਆਂ ਸਾਡੇ ਕੋਲੇ ਤਕਰੀਬਨ 250 ਰੇਡਸ ਅਸੀਂ ਕਰਕੇ 168 ਬੱਚਾ ਰੈਸਕਿਊ ਕੀਤਾ ਔਰ ਉਹਦੇ ਵਿੱਚ 80 ਬੱਚੇ ਸੀ ਜਿਹੜੇ ਉਹ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਦੇ ਦਿੱਤੇ ਬਲਕਿ ਉਹਨਾਂ ਦੇ ਪੇਰੈਂਟਸ ਉਹਨਾਂ ਦੇ ਨਾਲ ਇਨਵੋਲਡ ਸੀ ਸੋ ਪੇਰੈਂਟਸ ਨੂੰ ਅਸੀਂ ਕਾਉਂਸਲਿੰਗ ਕਰਕੇ ਸਮਝਾ ਕੇ ਉਹਨਾਂ ਨੂੰ ਬੱਚੇ ਅਸੀਂ ਵਾਪਸ ਕੀਤੇ ਆ ਕਿ ਦੁਬਾਰਾ ਉਹਨਾਂ ਨੂੰ ਇਸ ਕਿੱਤੇ ਦੇ ਵਿੱਚ ਨਹੀਂ ਪਾਉਣਾ ਔਰ ਬਾਕੀ ਜੋ 88 ਬੱਚੇ ਸੀ 88 ਬੱਚਿਆਂ ਨੂੰ ਅਸੀਂ ਚਿਲड्रन ਕੇਅਰ ਹੋਮ ਜਿਹੜੇ ਸਾਡੇ ਬਣੇ ਹੋਏ ਆ ਉਹਨਾਂ 'ਚ ਲੈ ਕੇ ਗਏ ਉੱਥੇ ਜਾ ਕੇ ਅਸੀਂ ਬੱਚਿਆਂ ਦਾ ਜੋ ਵੀ ਫਿਜ਼ੀਕਲ ਵੈਰੀਫਿਕੇਸ਼ਨ ਹੈ ਜੋ ਵੀ ਅਸੀਂ ਉਹਨਾਂ ਦੀ ਇੱਕ ਸੋਸ਼ਲ ਇਨਵੈਸਟੀਗੇਸ਼ਨ ਰਿਪੋਰਟ ਤਿਆਰ ਕਰਦੇ ਹੁੰਦੇ ਆ ਕਿਉਂਕਿ ਇੱਕ ਦਿਨ ਦਾ ਕੰਮ ਨਹੀਂ ਇਹਦੇ ਤੇ ਕਈ ਵਾਰੀ 2-3 ਮਹੀਨੇ ਲੱਗ ਜਾਂਦੇ ਆ ਕਿ ਬੱਚੇ ਦਾ ਪਿਸ਼ੋਕੜ ਕਿੱਥੋਂ ਸੀ ਬੱਚੇ ਦੇ ਪੇਰੈਂਟਸ ਕੌਣ ਹੈ ਬੱਚੇ ਨੂੰ ਕੌਣ ਮੋਟੀਵੇਟ ਕਰ ਰਿਹਾ ਸੋ ਉਹ ਅਸੀਂ ਤਿਆਰ ਵੀ ਕਰ ਰਹੇ ਆ ਉਹਦੇ ਤਿਆਰ ਕਰਦੇ ਕਰਦੇ ਉਹਨਾਂ ਵਿੱਚੋਂ 88 ਦੇ ਵਿੱਚੋਂ ਅਸੀਂ ਕੁਝ ਬੱਚੇ ਜਿਹੜੇ ਆ ਉਹ ਹੋਤੀ ਬੱਚੇ ਸੀ ਜਿਹੜੇ ਅਸੀਂ ਪੇਰੈਂਟਸ ਨੂੰ ਦੇ ਦਿੱਤੇ ਆ ਫਿਰ ਵੀ ਅਸੀਂ ਉਹਨਾਂ ਦਾ ਫਾਲੋਅ ਅਪ ਕਰ ਰਹੇ ਆ ਉਹਨਾਂ ਨੂੰ ਸਕੂਲਾਂ 'ਚ ਐਡਮਿਸ਼ਨਸ ਕਰਵਾ ਰਹੇ ਆ ਔਰ ਇਹਦੇ ਵਿੱਚ ਬਾਕੀ ਜਿਹੜੇ ਬੱਚੇ ਆ ਸਾਡੇ ਕੋਲ 58 ਬੱਚੇ 58 ਬੱਚੇ ਹਲੇ ਸਾਡੇ ਕੋਲ ਬਾਲ ਘਰਾਂ 'ਚ ਹਨ ਸੁਰੱਖਿਅਤ ਹਨ ਤੇ ਅਸੀਂ ਉਹਨਾਂ ਦੀ ਸੋਸ਼ਲ ਇਨਵੈਸਟੀਗੇਸ਼ਨ ਰਿਪੋਰਟ ਵੀ ਤਿਆਰ ਕਰ ਰਹੇ ਆ ਉਹਦੇ ਵਿੱਚੋਂ ਸਾਨੂੰ ਜਿੰਨਾ ਕ ਹੁਣ ਤੱਕ ਕੁਝ ਦਿਨਾਂ ਦਾ ਹੀ ਸਮਾਂ ਸੀ ਜਿੰਨਾ ਕ ਅਸੀਂ ਹੁਣ ਤੱਕ ਲੱਭਿਆ 10 ਬੱਚੇ ਸਾਨੂੰ ਉਹਦੇ ਵਿੱਚ ਪ੍ਰਵਾਸੀ ਮਿਲੇ ਐ ਜਿਹੜੇ ਕਿ ਦੂਸਰੀਆਂ ਸਟੇਟਸ ਤੇ ਨਾਲ ਸੰਬੰਧ ਰੱਖਦੇ ਸੀ ਔਰ ਉਹਨਾਂ ਨੂੰ ਅਸੀਂ ਦੂਜੀਆਂ ਸਟੇਟਸ ਭੇਜ ਰਹੇ ਹਾਂ ਸੋ ਮੈਂ ਇੱਥੇ ਇਹ ਜਾਣਕਾਰੀ ਸਾਂਝੀ ਇਸ ਲਈ ਕਰ ਰਹੀ ਹਾਂ ਕਿਉਂਕਿ ਉਹਦੇ ਵਿੱਚ ਸਾਨੂੰ ਜੋ ਪ੍ਰੋਬਲਮਸ ਆਈਆਂ ਅਸੀਂ ਉਸ ਤੋਂ ਅੱਗੇ ਕੀ ਕਰਨਾ ਹੈ ਉਹ ਵੀ ਤੁਹਾਡੇ ਧਿਆਨ 'ਚ ਮੈਂ ਲੈਣਾ ਚਾਹਾਂਗੀ ਕਿਉਂਕਿ ਬੱਚਿਆਂ ਦੇ ਨਾਲ ਕਈ ਵਾਰੀ ਪੇਰੈਂਟਸ ਵੀ ਹੁੰਦੇ ਆ ਤੇ ਬਹੁਤੀ ਵਾਰ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ ਕਿ ਭੀਖ ਜਿਹੜੀ ਮੰਗੀ ਜਾਂਦੀ ਆ ਉਹਨਾਂ ਦੇ ਹਾਲਾਤਾਂ ਕਰਕੇ ਵੀ ਮੰਗਣ ਲੱਗ ਜਾਂਦੇ ਆ ਸੋ ਜੇਕਰ ਇਸ ਪ੍ਰੋਸੈਸ 'ਚ ਵੜੇ ਤਾਂ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਕਿਉਂਕਿ ਮੈਨੂੰ ਜੋ ਪਤਾ ਲੱਗਿਆ ਕਿ ਹੋ ਸਕਦਾ ਹੈ ਬਹੁਤੇ ਗਰੀਬ ਲੋਕ ਇਹੋ ਜਿਹੇ ਹੋਣ ਜਾਂ ਕੰਮ ਕਰਨ ਦੇ ਕਾਬਿਲ ਹੀ ਨਾ ਹੋਣ ਤਾਂ ਇੱਕ ਮਾਤਰ ਜਿਹੜਾ ਉਹਨਾਂ ਕੋਲ ਰਾਹ ਐ ਉਹ ਭੀਖ ਮੰਗਣ ਦਾ ਹੀ ਰਹਿ ਗਿਆ। ਸੋ ਉਹਦੇ ਵਿੱਚ ਅਸੀਂ ਮੀਟਿੰਗ ਹੋਣੀ ਕਰਕੇ ਹਟਿਆ ਕਿ ਜੇਕਰ ਉਹਨਾਂ ਦੇ ਨਾਲ ਅਡਲਟਸ ਨੇ ਤੇ ਉਹ ਇੰਨੇ ਮਜਬੂਰ ਐ ਕਿ ਇੱਕ ਭੀਖ ਮੰਗਣੀ ਉਹਨਾਂ ਨੇ ਇਹਨੂੰ ਕੀਤਾ ਬਣਾ ਲਿਆ ਤਾਂ ਅਸੀਂ ਲੋਕਲ ਗਵਰਨਮੈਂਟ ਨਾਲ ਵੀ ਰਾਬਤਾ ਕੀਤਾ ਕਿ ਜਿਹੜੇ ਰਹਿਣ ਬਸੇਰੇ ਐ ਉਹਨਾਂ ਨੂੰ ਅਪਡੇਟ ਕੀਤਾ ਜਾਵੇ ਉੱਥੇ ਅਡਲਟਸ ਨੂੰ ਲਜਾਇਆ ਜਾਵੇ। ਔਰ ਇਸ ਤੋਂ ਇਲਾਵਾ ਅਸੀਂ ਜੋ ਆਉਣ ਵਾਲੇ ਦਿਨਾਂ 'ਚ ਕਰਾਂਗੇ ਕਿਉਂਕਿ ਜ਼ਿਆਦਾਤਰ ਬੱਚੇ ਸਾਨੂੰ ਵੱਡਿਆਂ ਸ਼ਹਿਰਾਂ 'ਚੋਂ ਹੀ ਮਿਲੇ ਆ ਪੀਖ ਮੰਗਦੇ ਹੋਏ ਸੋ ਅਸੀਂ ਵੱਡੇ ਸ਼ਹਿਰ ਜਿਹੜੇ 5 ਚੁਣੇ ਆ ਜਿਹਦੇ ਵਿੱਚ ਲੁਧਿਆਣਾ ਚਲੰਦਰ ਅੰਮ੍ਰਿਤਸਰ ਮਹਾਲੀ ਤੇ ਬਠਿੰਡਾ ਮੇਨ ਆਉਂਦੇ ਆ ਇਹਦੇ ਵਿੱਚ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਅਡਲਟਸ ਨੂੰ ਵੀ ਤੇ ਬੱਚਿਆਂ ਨੂੰ ਲੈ ਕੇ ਵੀ ਕਹਿ ਲਓ ਕਿ ਇੱਕ ਬੈਗਰਸ ਹੋਮ ਕਹਿ ਸਕਦੇ ਆ ਆਸਰਾ ਕਹਿ ਸਕਦੇ ਆ ਇਹ ਅਸੀਂ ਤਿਆਰ ਕਰਨ ਜਾ ਰਹੇ ਹਾਂ ਜਿੱਥੇ ਅਸੀਂ ਉਹਨਾਂ ਨੂੰ ਰੱਖਾਂਗੇ ਤੇ ਅੱਗੋਂ ਉਹਨਾਂ ਨੂੰ ਜ਼ਿੰਦਗੀ ਦੀ ਮੁੱਖ ਧਾਰਾ ਦੇ ਨਾਲ ਜੋੜਨ ਦੇ ਲਈ ਉਹਨਾਂ ਨੂੰ ਕੋਈ ਸਕਿੱਲ ਡਵੈਲਪਮੈਂਟ ਪੇਰੈਂਟਸ ਦੀ ਵੀ ਅੱਗੋਂ ਟ੍ਰੇਨਿੰਗ ਕਰਾਵਾਂਗੇ ਤਾਂ ਕਿ ਉਹ ਦੁਬਾਰਾ ਜਿਹੜੇ ਇਹ ਨਰਾਹਾਂ ਚ ਦੁਬਾਰਾ ਮੁੜ ਕੇ ਨਾ ਆਉਣ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਸਾਡੇ ਕੋਲ ਔਰਤਾਂ ਹੁੰਦੀਆਂ ਨੇ ਤੇ ਔਰਤਾਂ ਜਿਹੜੀਆਂ ਨੇ ਉਹ ਬੱਚੇ ਚਿਲड्रन ਹੋਮ ਚੰਨੀ ਛੱਡਦੀਆਂ ਸੋ ਇਹ ਵੀ ਇੱਕ ਮੁੱਖ ਕਾਰਨ ਰਹੇਗਾ ਕਿ ਜਿਹੜਾ ਅਡਲਟਸ ਲਈ ਵੀ ਸਾਨੂੰ ਰਹਿਣ ਬਸੇਰੇ ਤਿਆਰ ਕਰਾਉਣਾ ਤੇ ਇਸ ਤਰ੍ਹਾਂ ਦੇ ਹੋਮਸ ਤਿਆਰ ਕਰਨੇ ਜਿੱਥੇ ਕਿ ਅਡਲਟ ਬੈਗਰਸ ਰਹਿ ਸਕਣ ਸੋ ਉਹਦੇ ਵਿੱਚ ਅਸੀਂ ਮੇਲ ਤੇ ਫੀਮੇਲ ਦਾ ਪ੍ਰੋਵੀਜ਼ਨ ਅਲੱਗ ਰੱਖਾਂਗੇ ਇੱਕ ਸਵਾਲ ਤੁਸੀਂ ਮੈਨੂੰ ਬਾਰ-ਬਾਰ ਕੀਤਾ ਸੀ ਔਰ ਇਹ ਜ਼ਰੂਰੀ ਸੀ ਇਹਦਾ ਜਵਾਬ ਦੇਣਾ ਵੀ ਕਿਉਂਕਿ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਕਿਉਂਕਿ ਬੱਚੀਆਂ ਦੀ ਜਿਹੜੀ ਐ ਉਹਨਾਂ ਦੇ ਨਾਲ ਜੋ ਆਪਰਦਾ ਉਹ ਬਹੁਤ ਘਾਤਕ ਵੀ ਸਿੱਧ ਹੋ ਸਕਦਾ ਸੋ ਜਿਹੜੇ ਬੱਚੇ ਅਸੀਂ ਦੁਬਾਰਾ ਪੇਰੈਂਟ ਸਕੂਲ ਭੇਜੇ ਆ 88 ਬੱਚੇ ਮੈਂ ਤੁਹਾਨੂੰ ਜਿਹੜੇ ਚਿਲड्रन ਹੌਮ ਚ ਲੈ ਕੇ ਆਏ ਆ ਉਹਦੇ ਵਿੱਚ 52 ਸਾਡੇ ਕੋਲ ਲੜਕੇ ਪਾਏ ਗਏ ਆ ਤੇ 36 ਜਿਹੜੀਆਂ ਉਹ ਬੇਟੀਆਂ ਸੀ ਜੋ ਭੀਖ ਮੰਗਦੀਆਂ ਸੀ ਸੋ ਇਸੇ ਤਰ੍ਹਾਂ ਹੀ ਪੁਲਿਸ ਨਾਲ ਵੀ ਰਾਬਤਾ ਜਿਹੜੀ ਇਸ ਤੋਂ ਪਹਿਲਾਂ ਮੀਟਿੰਗ ਹੋਈ ਹੈ ਕਿ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਡੀਜੀਪੀ ਨੇ ਡੀਐਸਪੀ ਨੇ ਸੋਰੀ ਡੀਐਸਪੀ ਕਰਾਇਮ ਅਗੇਂਸਟ ਔਮਨ ਐਂਡ ਚਾਈਲਡ ਉਹਨਾਂ ਸਾਰਿਆਂ ਨੂੰ ਅਸੀਂ ਨੋਡਲ ਆਫੀਸਰ ਲਗਾ ਦਿੱਤਾ ਹੈ ਇਸ ਕੰਮ ਦੇ ਲਈ ਤੇ ਜਿਹੜੀ ਰੇਡਸ ਹੋਣਗੀਆਂ ਜੜੀਆਂ ਵੀ ਕਿਉਂਕਿ ਕਈ ਵਾਰੀ ਥੋੜਾ ਐਗਰੈਸਿਵ ਰੇਡਸ ਹੁੰਦੀਆਂ ਤੇ ਬੱਚੇ ਜਿਹੜੇ ਆ ਉਹ ਦੇਖਣ ਨੂੰ ਵੀ ਠੀਕ ਨਹੀਂ ਲੱਗਦਾ ਕਿ ਬੱਚਿਆਂ ਨੂੰ ਅਸੀਂ ਕੋਈ ਅਗਰੈਸਿਵਲੀ ਫੜੀਏ ਜਾਂ ਬੱਚੇ ਡਰ ਮਹਿਸੂਸ ਕਰਨ ਸੋ ਅਸੀਂ ਉਹਨਾਂ ਨੂੰ ਇਹ ਵੀ ਹਦਾਇਤਾਂ ਕੀਤੀਆਂ ਨੇ ਕਿ ਕੋਈ ਵੀ ਰੇਡ ਕਰਨੀ ਹੈ ਤਾਂ ਵਿਭਾਗ ਦਾ ਜਿਹੜਾ ਡੀਸੀਪੀਓ ਆ ਉਹਨੂੰ ਨਾਲ ਲੈ ਕੇ ਕਰਨੀ ਹੈ ਸਾਡੇ ਸਪੈਸ਼ਲ ਜਿਹੜੀਆਂ ਕਮੇਟੀਆਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਨਾਲ ਲੈ ਕੇ ਕਰਨੀ ਹੈ ਕਿਉਂਕਿ ਪੁਲਿਸ ਦੀ ਰੇਡ ਤੇ ਜੋ ਵਿਭਾਗ ਦੀ ਰੇਡ ਹੈ ਉਹਦੇ ਵਿੱਚ ਬਿਲਕੁਲ ਇੱਕ ਕੋਆਰਡੀਨੇਸ਼ਨ ਹੋਣੀ ਚਾਹੀਦੀ ਹੈ ਤਾਂ ਕਿ ਬੱਚੇ ਨੂੰ ਇੱਕ ਫ੍ਰੈਂਡਲੀ ਮਾਹੌਲ ਦੇ ਵਿੱਚ ਅਸੀਂ ਇਹ ਤੋੜ ਕੇ ਇੱਕ ਸਹੀ ਮਾਹੌਲ ਵਿੱਚ ਲੈ ਕੇ ਜਾਈਏ ਔਰ ਇਹ ਸਾਡੀਆਂ ਰੇਟਸ ਜਿਹੜੀਆਂ ਇੱਕ ਕੰਟੀਨਿਊਜ਼ ਰਹੀਆਂ ਪਿਛਲੇ ਹਫਤੇ ਤੇ ਇਹਨੂੰ ਅਸੀਂ ਕੰਟੀਨਿਊ ਹੀ ਰੱਖਾਂਗੇ ਜਿੰਨੀ ਤਰ ਤੱਕ ਅਸੀਂ ਕਾਮਯਾਬ ਨਹੀਂ ਹੋ ਜਾਂਦੇ ਪੰਜਾਬ ਨੂੰ ਇੱਕ ਭੀਖ ਮੁਕਤ ਸੂਬਾ ਬਣਾਉਣ ਦੇ ਲਈ ਬਹੁਤ ਸ਼ੁਕਰੀਆ ਜੀ ਇਹਨੇ ਕਿੰਨੇ ਬੱਚਿਆਂ ਨੇ ਕਰਾਏ ਸਾਡੇ ਕੋਲ ਜਿੰਨੇ ਡਾਊਟਫੁਲ ਬੱਚੇ ਪਾਏ ਗਏ ਮੈਂ ਦੱਸ